ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਬਣ ਵੈੜ ਸੇਲ ਲਈ ਲੈ ਕੇ ਆਏ ਜੀ। ਤੇ ਜਿਸ ਘਰ ਚੋਂ ਬਾਈ ਵੀਡੀਓ ਬਣਾਉਣ ਲੱਗੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ ਠੀਕ, ਚੜ੍ਹਦੀ ਕਲਾ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਹਰਜਿੰਦਰ ਸਿੰਘ, ਪਿੰਡ ਰੌਂਤਾ ਜੀ।
ਜ਼ਿਲ੍ਹਾ ਬਾਈ?
ਜ਼ਿਲ੍ਹਾ ਮੋਗਾ ਜੀ।
ਤਹਿਸੀਲ ਬਾਈ?
ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਨੇੜੇ ਪਿੰਡ ਆਪਾਂ?
ਨੇੜੇ ਸਮਾਧ ਭਾਈ ਵੀ ਰਹਿ ਜਾਂਦਾ, ਇੱਧਰ ਖਾਈ ਦੀਨਾ ਵੀ ਨੇੜੇ ਰਹਿ ਜਾਂਦਾ ਜੀ।
ਓਕੇ ਬਾਈ, ਮੋਬਾਈਲ ਨੰਬਰ ਬੋਲ।
7508519995 ਜੀ।
ਠੀਕ ਆ ਬਾਈ, ਕਿਹੜਾ ਸੂਆ ਸੂੰਦੀ ਹੈ ਬਾਈ?
ਇਹ ਦੂਸਰੇ ਸੂਏ ਸੂੰਦੀ ਜੀ।
ਕਿੰਨੇ ਦਿਨ ਲਊ ਬਾਈ?
ਇਹ 10 ਤਰੀਕ ਨੂੰ ਦਿਨ ਪੂਰੇ ਨਹੀਂ, ਅੱਜ 8 ਕੁ ਦਿਨ ਬਾਕੀ ਹੈ ਜੀ।
ਠੀਕ ਆ ਬਾਈ।
ਹਾਂਜੀ।
ਤੇ ਕਿੰਨਾ ਕੁ ਰਿਕਾਰਡ ਆ ਵੈਸੇ ਤਾਂ ਦੁੱਧ ਦਾ ਬਾਈ?
ਤਕਰੀਬਨ ਆਉਂਦੀ ਹੈ ਦੂਜੇ ਸੂਏ 20-22 ਕਿਲੋ ਦੁੱਧ ਦੇ ਦੂਗੀ ਖੁੱਲਾ ਮੌਜ ਨਾਲ ਜੀ।
ਓਕੇ ਬਾਈ।
ਹਾਂਜੀ।
ਠੀਕ ਆ। ਢਿੱਲਾਂ ਬਹੁਤ ਪਈਆਂ ਹਨਾ?
ਹਾਂਜੀ, ਇਹ ਫਿਰ 10 ਤਰੀਕ ਨੂੰ ਦਿਨ ਪੂਰੇ
ਕੱਚੀ ਕੱਚੀ ਆ, ਲੈ ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੂਣਾ। ਦਿਨ ਪਏ ਆ ਬਾਈ ਕਹਿੰਦਾ 8 ਹਜੇ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਥਣ ਥੁਣ ਬੜਾ ਚੰਗਾ ਹਨਾ ਬਾਈ?
ਹਾਂਜੀ ਹਾਂਜੀ।
ਕੱਲਾ ਕੱਲਾ ਥਣ ਪੂਰੀ ਵਿੱਥੀ ਦੀ, ਹਲੇ ਕੱਚੀ ਆ, ਅੰਦਾਜ਼ਾ ਬਸ ਉਸ ਹਿਸਾਬ ਨਾਲ ਲਾਇਓ। ਖੋਲੀ ਫਿਰ ਤੋਰੀ। ਫੁੱਲ ਕੱਦ, ਫੁੱਲ ਬਰੀਡ, ਪ੍ਰਿੰਟ ਪ੍ਰੁੰਟ ਬੜਾ ਚੰਗਾ, ਬਿਊਟੀ ਚੰਗੀ ਆ, ਛੋਟੀ ਨਾ ਮੰਨਿਓ, ਵੱਡੇ ਕੱਦ ਚ ਆ ਬਾਈ। ਬਾਕੀ ਚੰਗੇ ਰਿਕਾਰਡ ਦੀ ਆ। ਫੇਸ ਦੇਖੋ ਕਰਮਾਂ ਦਾ, ਕਿਆ ਬਾਤ ਆ, ਬੜਾ ਪਿਆਰਾ ਫੇਸ ਆ। ਬਾਕੀ ਤੋਰਾ ਚੈੱਕ ਕਰ ਲਓ, ਇੱਕ ਨੰਬਰ ਬਾਈ। ਕੱਲੀ ਕੱਚੀ ਕੱਚੀ ਆ ਬਾਈ ਦੇ ਘਰ ਦੀ ਵੈੜ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਮੋੜ ਲਿਆ ਬਾਈ, ਪੂਰੀ ਮੋੜ ਲਿਆ। ਕੀ ਮੁੱਲ ਆ ਵੀਰੇ ਜਾਇਜ਼?
ਮੁੱਲ ਵੀਰੇ 80,000 ਰੁਪਏ ਜੀ ਇਹਦਾ ਜੀ।
ਮਾਣ ਤਾਣ ਹੋ ਜੂ?
ਮਾਣ ਤਾਣ ਕਰ ਦਿਆਂਗੇ ਜੀ।
ਓਕੇ ਬਾਈ, ਜਮਾ ਜਾਇਜ਼ ਮੁੱਲ ਰੱਖਿਆ, ਬਾਕੀ ਕੋਈ ਚੱਕਰ ਨਹੀਂ, ਮੌਕੇ ਤੇ ਵਧੀਆ ਮਾਣ ਤਾਣ ਹੋ ਜਾਊਗਾ। 80,000 ਰੁਪਿਆ ਮੁੱਲ ਆ ਬਾਈ। ਕੱਚੀ ਕੱਚੀ ਆ, ਢਿੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢਣੀਆਂ, ਫਿਰ ਕਰਮ ਵਾਲੀ ਨੇ ਸੂਣਾ। ਢਿੱਲ ਦਿਖਾਉਂਦੇ ਲੈ, ਆ ਲੈ ਸਾਰੀ ਢਿੱਲ, ਬਾਹਲੀ ਢਿੱਲ ਪਈ ਆ ਹਨਾ ਹਜੇ?
ਹਾਂਜੀ ਹਾਂਜੀ ਬਾਈ।
ਥਣ ਥੁਣ ਬਹੁਤ ਚੰਗਾ ਬਾਈ। ਤੇ ਕਿਸੇ ਹਾਂਜੀ।
ਬਹੁਤ ਠੰਡੀ ਸੀਲ ਬਹੁਤ ਹੈ ਜੀ। ਆਪਣੀ ਘਰ ਦੀ ਜੀ ਚੋਈ ਵੀ ਹੈ ਜੀ।
ਓਕੇ।
ਹਾਂਜੀ।
ਠੀਕ ਆ ਬਾਈ, ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ। ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।